ਸਾਰਿਆਂ ਨੂੰ ਜੈ ਯੀਸ਼ੂ ਦੀ। ਅੱਜ ਤਿੰਨ ਸਤੰਬਰ ਨੂੰ ਅਸੀਂ ਯਾਦ ਕਰਦੇ ਹਾਂ ਚਰਚ ਦੇ ਇਤਿਹਾਸ ਦੇ ਇੱਕ ਮਹਾਨ ਪੋਪ ਸੰਤ ਗ੍ਰਿਗੋਰੀ ਮਹਾਨ ਨੂੰ। ਉਹ ਕੇਵਲ ਇੱਕ ਆਗੂ ਹੀ ਨਹੀਂ ਸਨ, ਸਗੋਂ ਸੇਵਾ, ਨਿਮਰਤਾ, ਗਿਆਨ ਅਤੇ ਰੂਹਾਨੀਅਤ ਦੀ ਜੀਵੰਤ ਮਿਸਾਲ ਸਨ। ਗ੍ਰਿਗੋਰੀ ਦਾ ਜਨਮ ਪੰਜ ਸੌ ਚਾਲੀ ਏਡੀ ਦੇ ਕਰੀਬ ਰੋਮ ਦੇ ਇੱਕ ਅਧਿਆਤਮਿਕ ਅਤੇ ਰਾਜਨੀਤਿਕ ਪਰਿਵਾਰ ਵਿੱਚ ਹੋਇਆ। ਉਹਨਾਂ ਦੇ ਪਰਿਵਾਰ ਵਿੱਚੋਂ ਪਹਿਲਾਂ ਹੀ ਕਈ ਸੰਤ ਹੋ ਚੁੱਕੇ ਸਨ ਅਤੇ ਗ੍ਰਿਗੋਰੀ ਨੇ ਵੀ ਛੋਟੀ ਉਮਰ ਤੋਂ ਹੀ ਵਿੱਦਿਆ ਅਤੇ ਪ੍ਰਾਰਥਨਾ ਵਿੱਚ ਰੁਚੀ ਲੈਣੀ ਸ਼ੁਰੂ ਕਰ ਦਿੱਤੀ। ਉਹ ਇੱਕ ਸਮੇਂ ਰੋਮ ਦੇ ਉੱਚੇ ਅਹੁਦੇ ਵਾਲੇ ਨੌਕਰਸ਼ਾਹ ਬਣ ਗਏ, ਸਿਟੀ ਐਡਮਿਨਿਸਟ੍ਰੇਟਰ। ਪਰ ਉਹ ਦੁਨੀਆ ਦੇ ਆਨੰਦ, ਇੱਜ਼ਤ ਅਤੇ ਸ਼ਾਨ ਸ਼ੌਕਤ ਉਹਨਾਂ ਦੇ ਦਿਲ ਨੂੰ ਨਹੀਂ ਭਾਈ। ਉਹਨਾਂ ਨੇ ਆਪਣੀ ਜਾਇਦਾਦ ਵੇਚ ਕੇ ਛੇ ਮੱਠ ਬਣਾਏ ਅਤੇ ਰੋਮ ਵਿੱਚ ਆਪਣੇ ਘਰ ਨੂੰ ਵੀ ਇੱਕ ਮੱਠ ਵਿੱਚ ਬਦਲ ਦਿੱਤਾ, ਜਿੱਥੇ ਉਹ ਨਿਮਰ ਅਤੇ ਤਿਆਗੀ ਜੀਵਨ ਜਿਉਣ ਲੱਗੇ। ਉਹ ਰੋਜ਼ਾਨਾ ਪ੍ਰਾਰਥਨਾ, ਰੋ ਰੋਜ਼ਰੀ, ਧਿਆਨ ਅਤੇ ਚੁੱਪਚਾਪ ਸੇਵਾ ਵਿੱਚ ਲੱਗੇ ਰਹਿੰਦੇ। ਜਦ ਪੰਜ ਸੌ ਨੱਬੇ ਈਡੀ ਵਿੱਚ ਉਹਨਾਂ ਨੂੰ ਪੋਪ ਲਈ ਚੁਣਿਆ ਗਿਆ, ਪਹਿਲਾਂ ਤਾਂ ਉਹਨਾਂ ਨੇ ਇਹ ਜ਼ਿੰਮੇਵਾਰੀ ਨਿਭਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ, ਮੈਂ ਰਾਜ ਨਹੀਂ ਕਰਨਾ ਚਾਹੁੰਦਾ, ਮੈਂ ਤਾਂ ਰੱਬ ਦੇ ਲੋਕਾਂ ਦੀ ਸੇਵਾ ਕਰਨਾ ਚਾਹੁੰਦਾ ਹਾਂ। ਪਰ ਲੋਕਾਂ ਦੇ ਬੇਨਤੀ ਕਰਨ ਤੇ ਉਹਨਾਂ ਨੇ ਇਹ ਜ਼ਿੰਮੇਵਾਰੀ ਨਿਮਰਤਾ ਨਾਲ ਸਵੀਕਾਰ ਕਰ ਕਰ ਲਈ। ਪੋਪ ਬਣਨ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਸਰਵਸਮ ਸਰਵਸਮ ਸਰਵਰਮ ਦੇ ਕਿਹਾ, ਲੋਕਾਂ ਦੇ ਰੱਬ ਦੇ ਸੇਵਕਾਂ ਦਾ ਸੇਵਕ। ਇਹ ਉਹਨਾਂ ਦੀ ਨਿਮਰਤਾ ਦਾ ਪਰਮ ਉਦਾਹਰਣ ਸੀ। ਉਹਨਾਂ ਦੇ ਪੋਪ ਹੋਣ ਦੌਰਾਨ ਚਰਚ ਵਿੱਚ ਕਈ ਸੁਧਾਰ ਆਏ ਅਤੇ ਉਹਨਾਂ ਨੇ ਚਰਚ ਦੀ ਲਿਟਰਜੀ ਨੂੰ ਇੱਕ ਨਵਾਂ ਆਕਾਰ ਦਿੱਤਾ। ਉਹਨਾਂ ਨੇ ਗੀਤਾਂ ਅਤੇ ਧੁਨਾਂ ਨੂੰ ਵਿਵਸਥਿਤ ਕੀਤਾ, ਜੋ ਅੱਜ ਗ੍ਰਿਗੋਰੀਅਨ ਚਾਂਟ ਵਜੋਂ ਜਾਣੀਆਂ ਜਾਂਦੀਆਂ ਹਨ। ਉਹ ਅੱਜ ਵੀ ਇਹ ਗੀਤ ਅੱਜ ਵੀ ਚਰਚ ਦੀ ਰੂਹਾਨੀਅਤ ਨੂੰ ਮਹਿਕਾ ਰਹੇ ਹਨ। ਉਹਨਾਂ ਨੇ ਮਿਸ਼ਨਰੀਆਂ ਨੂੰ ਭੇਜ ਕੇ ਯੂਰਪ ਦੇ ਅਨੇਕਾਂ ਦੇਸ਼ਾਂ ਵਿੱਚ ਖੁਸ਼ਖਬਰੀ ਦਾ ਪ੍ਰਚਾਰ ਕੀਤਾ। ਸੰਤ ਗ੍ਰਿਗੋਰੀ ਇੱਕ ਮਹਾਨ ਲੇਖਕ ਵੀ ਸਨ। ਉਹਨਾਂ ਦੀ ਲਿਖੀ ਕਿਤਾਬ ਪੈਸਟਰਲ ਰੂਲ ਅੱਜ ਦੇ ਅੱਜ ਦੇ ਆਗੂਆਂ ਲਈ ਇੱਕ ਮਾਰਗਦਰਸ਼ਕ ਹੈ। ਉਹ ਸਿਖਾਉਂਦੇ ਹਨ ਕਿ ਆਤਮਿਕ ਆਗੂ ਉਹੀ ਹੁੰਦਾ ਹੈ ਜੋ ਪਹਿਲਾਂ ਆਪਣੇ ਆਪ ਨੂੰ ਨੀਵਾਂ ਕਰਕੇ ਨੀਵਾਂ ਕਰੇ। ਉਹ ਕਹਿੰਦੇ ਸਨ, ਗਿਆਨ ਦੇ ਨਾਲ ਪਿਆਰ ਹੋਵੇ ਤਾਂ ਉਹ ਰੋਸ਼ਨੀ ਬਣ ਜਾਂਦਾ ਹੈ, ਪਰ ਜੇ ਗਿਆਨ ਨਾਲ ਪਿਆਰ ਨਾ ਹੋਵੇ ਤਾਂ ਉਹ ਹੰਕਾਰ ਬਣ ਜਾਂਦਾ ਹੈ। ਉਹਨਾਂ ਨੇ ਗਰੀਬਾਂ ਲਈ ਭੋਜਨ ਬਣਾਇਆ, ਮਰੀਜ਼ਾਂ ਦੀ ਸੇਵਾ ਕੀਤੀ ਅਤੇ ਰੋਮ ਦੇ ਲੋਕਾਂ ਨੂੰ ਭੁੱਖਮਰੀ ਅਤੇ ਮਹਾਂਮਾਰੀ ਤੋਂ ਬਚਾਉਣ ਲਈ ਹਰ ਸੰਭਵ ਕੋਸ਼ਿਸ਼ ਕੀਤੀ। ਇਹ ਸਭ ਕੁਝ ਕਰਦਿਆਂ ਵੀ ਉਹ ਰੱਬ ਲਈ ਨਿਮਾਣੇ ਸੇਵਕ ਬਣੇ ਰਹੇ। ਉਹਨਾਂ ਦਾ ਜੀਵਨ ਅੱਜ ਦੇ ਆਧੁਨਿਕ ਵਿਅਕਤੀ ਲਈ ਇੱਕ ਸੰ ਇਹ ਸੰਦੇਸ਼ ਹੈ ਕਿ ਅਸਲ ਅਸਲ ਮਹਾਨਤਾ ਰਾਜ ਕਰਨ ਵਿੱਚ ਨਹੀਂ, ਸਗੋਂ ਸੇਵਾ ਕਰਨ ਵਿੱਚ ਹੈ। ਸੰਤ ਗ੍ਰਿਗੋਰੀ ਸਾਨੂੰ ਸਿਖਾ ਸੰਤ ਗ੍ਰਿਗੋਰੀ ਸਾਨੂੰ ਸਿਖਾਉਂਦੇ ਹਨ ਕਿ ਜੇ ਅਸੀਂ ਨੀਵੇਂ ਹੋ ਕੇ ਰੱਬ ਪਿੱਛੇ ਚੱਲੀਏ ਤਾਂ ਰੱਬ ਸਾਨੂੰ ਉੱਚਾ ਚੁੱਕ ਲੈਂਦਾ ਹੈ। ਜੇ ਉਸ ਅਤੇ ਉਹ ਸਿਖਾਉਂਦੇ ਹਨ ਕਿ ਸ ਸੱਚਾ ਆਗੂ ਉਹੀ ਹੁੰਦਾ ਹੈ ਜੋ ਸਭ ਤੋਂ ਆਖਰੀ ਬਣ ਕੇ ਰੱਬ ਸਾਰਿਆਂ ਦੀ ਭਲਾਈ ਲਈ ਕੰਮ ਕਰੇ। ਅਸੀਂ ਭਾਵੇਂ ਵਿਦਵਾਨ ਹੋਈਏ, ਉੱਚੇ ਅਹੁਦੇ ਵਾਲੇ ਹੋਈਏ ਜਾਂ ਚੁੱਪਚਾਪ ਜ਼ਿੰਦਗੀ ਜਿਉਣ ਵਾਲੇ, ਜੇ ਅਸੀਂ ਨੀਵੇਂ ਹੋ ਕੇ ਰੱਬ ਦੀ ਇੱਛਾ ਉੱਤੇ ਚੱਲੀਏ ਤਾਂ ਉਹ ਸਾਡੀ ਜ਼ਿੰਦਗੀ ਨੂੰ ਜ਼ਿੰਦਗੀ ਰਾਹੀਂ ਆਪਣੇ ਰਾਜ ਨੂੰ ਵਧਾਉਂਦਾ ਹੈ। ਆਓ ਅਸੀਂ ਵੀ ਗ੍ਰਿਗੋਰੀ ਵਾਂਗ ਅਪ- ਅ, ਦੁਨੀਆ ਦੀ ਸ਼ਾਨ ਸ਼ੌਕਤ ਦੀ ਥਾਂ ਰੱਬ ਦੀ ਇੱਜ਼ਤ ਲੱਭੀਏ। ਆਓ ਅਸੀਂ ਭਰਪੂਰ ਗਿਆਨ ਦੇ ਨਾਲ ਨੀਵੇਂਪਨ ਜੀ- ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਆਓ ਅਸੀਂ ਵੀ ਅੱਜ ਸ਼ਬਦਾਂ ਨਾਲ ਆਪਣਾ ਮਨ ਬਣਾਈਏ। ਹੇ ਰੱਬ, ਮੈਨੂੰ ਮਹਾਨ ਨਹੀਂ, ਤੇਰਾ ਸੇਵਕ ਬਣਾ। ਮੈਨੂੰ ਆਗੂ ਨਹੀਂ, ਸਗੋਂ ਤੇਰਾ ਨਿਮਾਣਾ ਕਰਮਚਾਰੀ ਬਣਾ। ਤੇਰੇ ਨਾਮ ਦੀ ਮਹਿਮਾ ਮੇਰੇ ਜੀਵਨ ਰਾਹੀਂ ਹੋਵੇ। ਧੰਨਵਾਦ। ਸੰਤ ਗ੍ਰਿਗੋਰੀ ਤੁਹਾਡੇ ਲਈ ਅਰਦਾਸ ਕਰੇ।